ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਉਹ ਹੈ ਹੀ ਨਹੀਂ ਭੈਣ ਦਾ ਲੰਨ, ਨਸ਼ੇ ਦਾ ਰੱਜਿਆ, ਸੁਰਤੀ ਨਹੀਂ। ਭੈਣ ਦਾ ਲੰਨ ਨੂੰ ਮੇਰੇ ਨਾਲ ਆ ਜੇ ਕਿਤੇ ਪਾਸਾ ਮਾਰ ਕੇ ਲਈ ਜਾਵਾਂ। ਕੋਈ ਇਹੋ ਜਿਹਾ ਚਾਹ ਪੁੱਛੂ ਕਿਤੇ ਪਰੇ ਮੂੰਹ ਹੋਇਆ ਮਗਰੋਂ ਧੱਕ ਦੇ। ਆਹ, ਦਮ ਪੱਟਿਆ। ਮੈਂ ਤਾਂ ਕਰਾਂ ਦਬਾਲੇ ਚਾ ਪ੍ਰੀਤੋ ਦੇਖੀ ਜਾਊ।
ਦਬਲ ਤਾਂ।
ਹਾਂ, ਮੈਂ ਕਿਹਾ ਇਹਦੇ ਰਾਹ ਭੈਣ ਦੇ ਲੰਨ ਦੇ ਪਹਿਲਾਂ ਭੱਜ ਲਿਆ ਮੂਹਰੇ।
ਚੱਲ ਚੰਗਾ ਕੀਤਾ।
ਪਿੰਡ ਨੂੰ ਗਿਆ। ਬੰਦੇ ਨਾ ਸੱਦ ਲਿਆ ਬੈਲੀ ਆ ਕਿ ਨਹੀਂ?
ਨਾ, ਬੰਦੇ ਨਹੀਂ ਸੱਦਦਾ।
ਹੈਂ?
ਉਹਨੂੰ ਕਹਿ ਤਾ ਨਾ ਵੀ ਤੇਰੀ ਗੱਲ ਕਰਾਵਾਂਗੇ।
ਪਰ ਹਾਂ ਲਾਲਚ ਆ ਹਨਾ।
ਹਾਂ, ਉਹਨੂੰ ਲਾਲਚ ਦੇਤਾ ਨਾ।
ਮੈਂ ਕਿਹਾ ਬੰਦਾ ਬੈਲੀ ਹੈ ਕਿ ਆਸਲਾ ਉਸਲਾ ਚੱਕ
ਨਾ ਨਾ, ਲਾਲਚ ਦਾ ਮਾਰਿਆ ਨਹੀਂ ਬੋਲਦਾ ਹੁਣ।
ਓ ਹੋ ਹੋ ਹੋ, ਦਮ ਪੱਟ ਭੈਣ ਦੇ ਲੰਨ ਨੇ ਮਾਰਤੇ ਜਮਾ ਏ।
ਤਾਂ ਬਾਰੀ ਬਾਰੀ ਤੰਗ ਕਰੀ ਜਾਂਦਾ ਗਾ।
ਬੰਨ ਲਈ ਤੰਬੀ ਕੇ ਖੁੱਲੀ ਆ?
ਓਏ ਮੈਂ ਤਾਂ ਤਾਜ ਚੜਾ ਲਈ ਸੀ।
ਕਿਹੜਾ ਖੜੀ ਜਾ ਹੁਣ ਭੈਣ ਦਾ ਲੰਨ ਦੁਬਾਰੇ ਨਾ ਮੁੜ ਆਵੇ। ਏ ਆਹਾ, ਮਾਰਤੇ ਭੈਣ ਚੋਦ ਦੇ ਪੁੱਤ ਨੇ ਕਿੱਥੇ, ਮੈਂ ਤਾਂ ਬੁੰਡ ਪੰਗਾ ਹੀ। ਓ ਖੁਰਕੀ ਕਰੀ ਜਾਂਦਾ।
ਆ ਖੁਰਕ ਜੀ ਕਰੀ ਮੇਰੇ ਕੋਈ ਤਾਂ ਪਿੱਤ ਹੋ ਰਹੀ ਆ।
ਆ ਵੀ ਮੈਨੂੰ ਐ ਲੱਗਦਾ ਵੀ ਢਿੱਲੀ ਜਿਹੀ ਨਹੀਂ ਹੋ ਗਈ ਤੇਰੇ ਨਾਲ ਆ ਮੁੰਮ ਕਸੀ।
ਬੇ ਤਾਂ ਪੁਰਾਣੀ ਹੋ ਗਈ, ਤੈਨੂੰ ਆਖਿਆ ਲਿਆ ਦੇ ਮੈਨੂੰ, 38 ਨੰਬਰ ਆਉਂਦੀ ਆ ਮੇਰੇ।
ਨਵੀਂ ਦਵਾਉਂ ਤੈਨੂੰ।
ਲਿਆ ਦੀ ਤੂੰ ਵੀ ਗੱਲਾਂ ਲਾ।
ਆ ਵੇਖਾ ਢਿੱਲ ਵਾਲੀ ਪਰੀ ਇੱਥੋਂ।
ਖੁਰਕ ਤਾਂ ਕਰਦੇ।
ਖੁਰਕ ਤਾਂ ਕਰੀ ਜਾਂਦਾ।
ਹਾਂ, ਫੇਰ ਨੌ ਜੇ ਮਾਰ ਦੇ ਨੌ। ਪਿੱਤ ਹੋ ਗਈ ਇੱਕ ਤਾਂ।
ਪਿੱਤ ਹੋ ਰਹੀ ਹੈ ਨੀ?
ਹੋਰ ਠੰਡੇ ਪਾਣੀ ਨਾਲ ਹੋ ਗਈ।
ਕੰਜਰਾਂ ਦੇ ਠੰਡੇ ਪਾਣੀ ਨਾਲ ਨਾ ਨਹਾਇਆ ਕਰ।
ਉਸੇ ਨਾਲ ਹੀ ਹੋ ਗਈ।
ਡਰਾਈਵਰ ਯਾਰ ਜਮਾ ਤਪਾ ਤੇ ਯਾਰ ਸਾਡੇ ਵਾਲੇ ਚੰਦ ਨੇ ਤਾਂ।
ਬਾਹਲਾ ਤੰਗ ਕਰਦਾ ਹਨਾ।
ਹੋਰ।
ਹੋਰ ਤਾਇਆ?
ਉਹ ਠੀਕ ਆ ਸ਼ੇਰਾ, ਕਿੱਧਰ ਫਿਰਦਾ ਓਏ?
ਮੈਂ ਤਾਂ ਖੇਤ ਆਇਆ ਸੀਗਾ, ਮੋਟਰ 'ਚ ਪਾਣੀ ਲਾ ਰੱਖਿਆ।
ਅੱਛਾ, ਮੋਟਰ ਛੱਡ ਰੱਖੀ ਆ।
ਹਾਂ, ਤੁਸੀਂ ਕਿੱਧਰ ਆ?
ਓਏ ਅਸੀਂ ਤਾਂ ਯਾਰ ਸਾਡੇ ਵਾਲੇ ਚੰਦ ਨੂੰ ਭਾਲਦੇ ਫਿਰਦੇ, ਤੂੰ ਨਹੀਂ ਦੇਖਿਆ ਕਿਤੇ?
ਮੈਂ ਦੇਖਿਆ ਬਾਬਾ।
ਕਿੱਥੇ?
ਮੈਂ ਨਾ ਆਪਦੇ ਡੈਡੀ ਵਾਸਤੇ ਦਾਰੂ ਲੈਣ ਜਾਈ ਜਾਂਦਾ ਸੀ।
ਅੱਛਾ।
ਤੇ ਮੈਨੂੰ ਰਾਹ 'ਚ ਟੱਕਰੇ ਸੀ।
ਅੱਛਾ, ਦੋਨੇ ਸੀ?
ਦੋਨੇ।
ਅੱਛਾ।
ਮੈਂ ਪੁੱਛਿਆ ਵੀ, ਮੈਂ ਕਿਹਾ ਬਾਬਾ ਕਿੱਧਰ ਜਾਂਦੇ ਹੋ?
ਹਾਂ।
ਕਹਿੰਦੇ ਅਸੀਂ ਤਾਂ ਸੈਰ ਜੀ ਕਰਨ ਆਈ ਜਾਂਦੇ ਆ।
ਅੱਛਾ।
ਦੋਨੇ ਸੀਗੇ ਖੇਤ ਯਾਰ।
ਠੀਕ ਹੈ।
ਖਾਸਾ ਟਾਈਮ ਹੋ ਗਿਆ।
ਦੇਖ ਲੈ ਡਰਾਈਵਰਾ।
ਹਾਂ।
ਖੜਦਾ ਕਿੰਨਾ ਕਲੇਸ਼ ਹੋਇਆ ਸੀ।
ਮੈਂ ਕੱਲ ਵੀ ਦੇਖੇ ਸੀ।
ਤਾਇਆ, ਐਂ ਕਰਦੇ ਆ ਫਿਰ ਮੋਟਰ ਤੇ ਚੱਲ।
ਅੱਜ ਫਿਰ ਮੋਟਰ ਤੇ ਦੋ ਹੱਥ ਦੇਖ ਹੀ ਲੈ ਡਰਾਈਵਰ।
ਲੱਗਿਆ ਹੀ ਮੋਟਰ ਤੇ ਹੋਊਗਾ।
ਉੱਥੇ ਹੀ ਗਿਆ ਹੈ।
ਹੋਰ ਤੈਨੂੰ ਕਿਤੇ ਟਿਕਾਣਾ ਹੈ ਨਹੀਂ ਇਹਦਾ।
ਹਾਂ ਹਾਂ, ਉੱਥੇ ਹੀ।
ਤੁਸੀਂ ਕਿੱਧਰ ਬਾਬਾ?
ਓਏ ਉਸੇ ਨੂੰ ਭਾਲਦੇ ਫਿਰਦੇ ਆ ਯਾਰ।
ਅੱਛਾ ਕੇ?
ਹੋਰ ਯਾਰ, 3 ਦਿਨ ਹੋ ਗਏ ਯਾਰ।
ਕੱਲ੍ਹ
ਰੋਜ਼ ਲੈ ਆਉਂਦਾ ਉਹਨੂੰ ਮੋਟਰ ਤੇ।
ਅੱਛਾ ਕੇ?
3 ਦਿਨ ਹੋ ਗਏ ਕਲੇਸ਼ ਹੁੰਦੇ ਨੂੰ, ਪਰਵਾਹ ਹੀ ਨਹੀਂ ਮੰਨਦਾ।
ਅੱਛਾ।
ਉਹੀ ਜੀ ਉਹ ਹੋ ਰਹੀ ਆ ਭੈਣ ਚੋਦ।
ਮਾਰੋ ਖਾ ਖੁੱਚਾਂ ਤੇ ਭੈਣ ਦੇ ਲੌੜੇ ਦੇ।
ਅੱਜ ਬਸ ਕਰਕੇ ਹੀ ਜਾਵਾਂਗੇ ਪਾਸਾ। ਚੱਲ ਸ਼ੇਰਾ ਜਾ ਤੂੰ ਤਾਂ ਆਦਾ ਪਾਣੀ ਸੰਭਾਲ।
ਕਰ ਕੰਮ ਧੰਦਾ।
ਹੋਰ।
ਲੈ ਦੇਖ ਲੈ ਡਰਾਈਵਰਾ।
ਆਇਆ ਯਾਰ ਬੜਾ ਹਨਾ।
ਬੜਾ ਹੈਰਾਨ ਕਰੇ ਯਾਰ ਇਹ ਬੰਦੇ ਨੇ।
ਤਾਂ ਯਾਰ ਉਹਨੂੰ ਜਵਾਕ ਨਹੀਂ ਘਰੇ ਰੋਕਦੇ ਰੋਕਦੇ?
ਪਤਾ ਹੀ ਨਹੀਂ ਯਾਰ ਕੀ ਭੈਣ ਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਜਾਂ ਯਾਰ ਇਹਨੇ ਕੁਛ ਕਰਾਇਆ ਕਰੂਏ ਨਾ ਹੋਵੇ ਤਾਂ।
ਮੈਨੂੰ ਤਾਂ ਆਪ ਜਦੋਂ ਮੈਂ ਸਾਦਾ ਉਦੋਂ ਬਹਾਨੇ, ਮੇਰਾ ਮੁੰਡਾ ਆਇਆ, ਮੇਰਾ ਘਰ ਆਇਆ, ਤੇ ਹੁਣ ਦੇਖ ਲੈ।
ਹਾਂ ਤੇ ਹੁਣ ਕਿਵੇਂ ਰੋਜ਼ ਆਉਂਦੀ ਆ?
ਫਿਰ ਉਹੀ ਗੱਲ ਹੈ ਨਾ।
ਭੈਣ ਚੋਦੀ ਯਾਰ ਪੈਸੇ ਪੂਸੇ ਨਾ ਦਿੰਦਾ ਹੋਵੇ ਹਨਾ।
ਪੈਸੇ ਹੀ ਦਿੰਦਾ ਹੋਰ ਨਹੀਂ। ਊਂ ਡਰਾਈਵਰਾ, ਅੱਜ ਬੜਾ ਮੈਂ ਲਿਆਇਆ ਆਦਾ ਅੱਜ ਇਹਦਾ ਇੰਤਜ਼ਾਮ ਕਰਾ ਕੇ।
ਅੱਛਾ।
ਹਾਂ, ਸਾਧ ਕੋਲੇ ਗਿਆ ਸੀ।
ਆਓ ਤਾਇਆ।
ਹਾਂ।
ਤੇਰੇ ਨਾਲੇ ਸਹੀ ਕਿੰਨੇ ਸਾਲ ਰਹਿ ਗਈ ਸੀ?
ਮੇਰੇ ਨਾਲ ਤਾਂ ਯਾਰ 5 ਸਾਲ ਰਹੀ ਆ, ਤੈਨੂੰ ਪਤਾ ਹੀ ਹੈ।
ਹਾਂ, ਇਹ ਤਾਂ ਠੀਕ ਹੈ।
ਹਾਂ।
ਤੇ ਮਾੜਾ ਮੋਟਾ ਤੂੰ ਦਿੰਦਾ ਸੀ ਖਰਚਾ ਪਾਣੀ?
ਬਾ ਓਏ ਤੇਰੇ ਮੈਂ ਭੈਣ ਘਰ ਹੀ ਇਹਨੂੰ ਖਵਾਤਾ ਵਾਧੂ ਰੁਪਈਏ।
ਤੇ ਫਿਰ ਮੈਨੂੰ ਲੱਗਦਾ ਇਹਨੇ ਨਾ ਕਿਤੇ ਉੱਤੋਂ ਦੀ ਕਰਕੇ ਕੰਮ ਇਹਨੂੰ ਤਾਂ ਫਿਰ।
ਮੈਂ ਯਾਰ ਸਾਧ ਕੋਲੇ ਗਿਆ ਸੀ। ਉਹ ਕਹਿੰਦਾ ਭਾਈ ਤੇ ਮੋਹਣੀ ਲਾਈ ਆ ਚੰਦ ਨੇ।
ਅੱਛਾ। ਫਿਰ ਆਹ ਗੱਲ ਹੈ, ਉਹਦੇ ਕੀ ਸਾਰੇ ਆ ਯਾਰ।
ਹਾਂ, ਹੋਰ ਊਂ ਤਾਂ ਮੈਂ ਤੈਨੂੰ ਦੱਸਾਂ ਯਾਰ, ਮੈਥੋਂ ਬਿਨਾਂ ਕੋਈ ਪੈਰ ਨਹੀਂ ਪੱਟਦੀ ਸੀ।
ਹਾਂ, ਉਹ ਚੀਜ਼ ਮੈਨੂੰ ਫਿਰ ਭਜਾਉਂਦੀ ਆ ਹਨਾ।
ਹਾਂ ਹਾਂ, ਉਹ ਕਹਿੰਦਾ ਭਾਈ ਧੱਕੇ ਨਾਲ ਜਾਂਦੀ ਆ ਉਹ।
ਧੱਕੇ ਨਾਲ ਜਾਂਦੀ ਆ।
ਹਾਂ, ਮੈਂ ਵੀ ਆਖਿਆ ਯਾਰ ਚੱਕਰ ਕੀ ਬਣ ਗਿਆ ਭੈਣ ਚੋਦਾ।
ਆਇਆ ਫਿਰ ਤੇਰਾ। ਤੇ ਤੇਰੀ ਪੂਰੀ ਜ਼ਿੰਮੇਵਾਰੀ ਲਈ ਆ ਉਹਨੇ?
ਪੂਰੀ, ਉਹ ਕਹਿੰਦਾ ਭਬੂਤੀ ਦਿੱਤੀ ਆ ਮੈਨੂੰ।
ਅੱਛਾ।
ਕਹਿੰਦਾ ਤੂੰ ਇਕੱਠੇ ਪਏ ਹੋਏ ਉੱਤੇ ਮਾਰੀ, ਕਹਿੰਦਾ ਇਹ ਛੱਡ ਕੇ ਤੇਰੇ ਕੋਲੇ ਨਾ ਆਵੇ, ਕਹਿੰਦਾ ਸਾਧ ਨਾ ਕਹੇ।
ਹਾਂ, ਤੂੰ ਐਂ ਕਰੀਂ, ਜੇ ਦਿਸ ਗਏ ਨਾ ਮੋਟਰ ਤੇ, ਬੋਚ ਗਏ ਨੇ ਉੱਤੇ ਸਿੱਟ ਦੇ।
ਹਾਂ ਹਾਂ, ਪਰ ਰੌਲਾ ਨਾ ਪਾਈ, ਪਹਿਲਾਂ ਆਪਾਂ ਲੜਨਾ ਨਹੀਂ ਅੱਜ।
ਨਾ ਨਾ, ਮੈਨੂੰ ਤਾਂ ਕੀ ਲੋੜ ਆ ਤੇਰੇ ਨਾਲ, ਪੁਰਾਣੀ ਲਿਹਾਜ਼ ਹੈ।
ਹਾਂ ਹਾਂ, ਆਪਾਂ ਤਾਂ ਅੱਜ ਭਬੂਤੀ ਸਿੱਟਣੀ ਆ ਬਸ।
ਚਲ ਆ ਜਾ ਤਾਂ।
ਆ ਜਾ, ਪਹਿਲਾਂ ਉਹਨੂੰ ਪੜਤਾਲ ਕਰ ਹੈ ਕਿੱਥੇ।
ਹਾਂ, ਕਿਤੇ ਉਹ ਦੂਜੀ ਮੋਟਰ ਤੇ ਨਾ ਵਗ ਹੁਣ ਪਰਲੀ ਤੇ।
ਨਾ ਨਾ, ਇੱਥੇ ਮੰਜਾ ਪੱਕਾ ਟਿਕਾਣਾ, ਇੱਥੇ ਹੀ ਆਇਆ ਹੋਊ।
ਹਾਂ, ਪਰ ਆਉਂਦਾ ਇੱਥੇ ਆ, ਊਂ ਡਰਦਾ ਕਿਸੇ ਦੀ ਬਗਾਨੀ।
ਇੱਥੇ ਉਹਨੂੰ ਆਇਆ ਨਾ ਵੀ ਇੱਥੇ ਕੋਈ ਬਗਾਨਾ ਬੰਦਾ ਨਹੀਂ ਆਉਂਦਾ।
ਹਾਂ, ਬਗਾਨੀ ਮੋਟਰ ਤੇ ਤਾਂ ਜਾਂਦਾ ਨਹੀਂਗਾ।
ਹਾਂ, ਉਧਰ ਫਿਰ ਬੰਦੇ ਵਾਲੇ ਆਉਂਦੇ ਆ ਉਹ ਮੋਟਰ ਤੇ।
ਹਾਂ,
ਯਾਰ ਕਰ ਕਮਾਲ ਦਿੱਤੀ ਡਰਾਈਵਰਾ ਬੰਦੇ ਨੇ।
ਬਾਹਲੀ ਯਾਰ ਹਨਾ।
ਦੇਖ ਲੈ ਕਿੱਡੀ ਖਾਰ ਕੱਢੀ ਹੈ ਨਾ।
ਹਾਂ, ਐ ਨੀ ਵੀ ਭਾਈ ਦਾ ਡੰਗ ਲਈ ਜਾਂਦਾ ਚੱਲ।
ਕਿੱਥੇ, ਹਾਂ, ਕਿੱਥੇ ਸਾਧ ਕੋਲੇ ਗਿਆ ਦੇਖ ਕਿੱਥੇ।
ਹਾਂ ਵੀ ਚੱਲ ਡੰਗ ਲਾਈ ਜਾਂਦਾ।
ਵੀ ਮੈਂ ਕੰਜਰਾ ਤੇਰਾ ਐਡਾ ਕੀ ਮਾੜਾ ਕਰਤਾ।
ਹਾਂ, ਨਾਲੇ ਤਾਈ ਹੈਗੀ ਹੈ ਘਰੇ।
ਉਹੀ ਤਾਂ ਗੱਲ ਹੈ।
ਚੱਲ ਤੇਰਾ ਛੜੇ ਛਾਂਟ ਦਾ ਉਹ ਹੋਈ ਜਾਂਦਾ ਸੀ ਕਿ ਨਹੀਂ।
ਹਾਂ, ਭੈਣ ਦਾ ਲੰਨ ਮੇਰੀਆਂ ਜੜਾਂ 'ਚ ਹੀ ਬਹਿ ਗਿਆ ਯਾਰ।
ਦੇਖ ਲਾ ਯਾਰ, ਅੱਜ ਕੱਲ ਕੋਈ ਨਹੀਂ ਭਰਾਵਾ ਮਿੱਤ ਹੈਗਾ।
ਨਾ ਨਾ, ਕੋਈ ਨਹੀਂ ਭਰਾਵਾ ਕਿਸੇ ਦਾ, ਪੈਸੇ ਦਾ ਮਤਲਬ ਰਹਿ ਗਿਆ ਡਰਾਈਵਰਾ।
ਲੈ ਤਾਇਆ ਓਏ, ਦੇਖ ਓਏ ਅੰਦਰ ਤਾਂ ਨਹੀਂ।
ਅੰਦਰ ਦੇਖੀਏ, ਰੌਲਾ ਨਾ ਪਾਈ।
ਨਾ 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 ਨਾ, ਦੇਖ।
ਨਾ ਯਾਰ, ਇੱਥੇ ਤਾਂ ਹੈ ਨਹੀਂ।
ਕੋਠਾ ਯਾਰ ਖੁੱਲਾ ਪਿਆ ਤਾਇਆ ਯਾਰ।
ਹਾਂ, ਭੈਣ ਦਾ ਲੰਨ ਅੱਜ ਕਿੱਧਰ ਇੱਧਰ ਦੇਖ ਉਹ ਡਰਾਈਵਰ।
ਇੱਧਰ ਦੇਖ ਯਾਰ ਤਾਇਆ ਹਨਾ। ਓਏ ਤੂੰ ਤਾਂ ਕਮਾਲ ਹੀ ਕਰ ਗਿਆ ਯਾਰ। ਤਾਇਆ ਇੱਕ ਗੱਲ ਹੋਰ ਆ ਓਏ, ਮੰਜਾ ਹੈ ਨਹੀਂ ਇੱਥੇ ਅੰਦਰ ਹਨਾ।
ਨਾ ਯਾਰ ਇੱਧਰ ਵੀ। ਹਾਂ, ਸਹੀ ਗੱਲ ਹੈ ਨਾ ਤੇਰੀ ਯਾਰ, ਕਿਤੇ ਬਾਹਣ ਬੂਣ ਚ ਨਾ ਪਿਆ ਹੋਵੇ।
ਹਾਂ, ਜਾਂ ਪਰਲੇ ਪਾਸੇ ਦੇਖ ਕੇ ਇੱਧਰ ਦੇਖ ਲੈਂਦੇ ਆ।
ਇੱਧਰ ਦੇਖ ਕੋਠੇ ਤੇ, ਇੱਧਰ ਨਾ ਡਾਹੀ ਪਿਆ ਹੋਵੇ।
ਭੈਣ ਚੋਦਾ ਬੜਾ ਯਾਰ ਹਨਾ।
ਕਮਾਲ ਹੀ ਕਰਤੀ ਯਾਰ ਬੰਦੇ ਨੇ।
ਹਾਂ, ਇੱਧਰ ਤਾਂ ਨਹੀਂ ਕਿਤੇ।
ਹੈਂ, ਇੱਧਰ ਦੇਖ ਪਹਿਲਾਂ ਕੋਠੇ ਆ ਜਾ।
ਇੱਧਰ ਆਇਆ ਤਾਂ
ਉਹ
ਆ ਕੀ ਹੁੰਦਾ ਯਾਰ?
ਆ ਕਿਹੜਾ ਓਏ?
ਮਰਾ ਗਿਆ, ਪਤਾ ਨਹੀਂ ਕਿਹੜਾ ਕੀ ਹੈ ਇਹ ਕੁਛ।
ਕਿਹਦਾ ਕੁਛ ਹੈ ਓਏ ਇਹ?
ਦੇਖੋ ਯਾਰ, ਮੈਂ ਤਾਂ ਦੇਖਿਆ ਹੀ ਨਹੀਂ ਇਹ।
ਕੰਜਰਾ, ਆ ਜਾ ਤੇ ਮਗਰ ਚੱਲੀਏ।
ਹਾਂ, ਚੱਲ ਚੱਲ।
ਇਹ ਰਾਖੀ ਤੇ ਲੈ ਮਤਲਬ ਜੋਰਾ ਅਮਲੀ ਨਹੀਂ।
ਉਹੀ ਆ, ਉਹ ਤਾਂ ਝੁੱਗੀ ਜੀ ਪਾਈ ਫਿਰਦਾ ਸੀ।
ਹਨਾ? ਇਹਨੂੰ ਭੈਣ ਦਾ ਲੰਨ ਕਿੱਧਰ ਲਈ ਫਿਰਦਾ ਹੈ?
ਦੇ ਤਾਂ ਹੁਣ ਅੱਜ ਇਹਨੂੰ ਖਾਣ ਨੂੰ ਕੁਛ।
ਇਹਨੂੰ ਰਾਖੀ ਤੇ ਲਿਆ, ਇਹਨੂੰ ਐ ਮੇਰੇ ਮਗਰ ਆਉਂਦੇ ਆ।
ਹਾਂ, ਇਹ ਇੱਥੇ ਰਾਖੀ ਤੇ ਪਿਆ।
ਹਾਂ ਹਾਂ, ਆ ਜਾ, ਆ ਜਾ।
ਐ ਨੂੰ ਗਿਆ ਤਾਇਆ ਓਏ।
ਇਹਨੂੰ
ਕੌਣ ਆ ਗਿਆ?
ਤਾਇਆ ਓਏ।
ਹੋ।
ਉਹ ਡਾਈ ਪਏ ਆ ਮੰਜਾ ਪ੍ਰਾਹੁਣਾ।
ਆ ਸੀ, ਆ ਸੀ, ਇਹਦੀ ਦੇ ਭੈਣ ਦੀ ਲੰਨੇ ਦੀ ਦੇ।
ਹਾਂ।
ਓਏ ਤੂੰ ਟਲਦਾ ਨਹੀਂ ਓਏ?
ਤੇਰਾ ਕਾ ਭੈਣ ਦਾ ਫੱਡਾ ਦੇਣਿਆ ਓਏ।
ਓਏ ਤੂੰ ਸੀ ਅਮਲ ਗਿਆ ਓਏ ਭੱਜ ਕੇ ਆਇਆ?
ਤੂੰ ਕਿੱਥੇ ਫਿਰਦਾ ਓਏ?
ਇਹ ਤਾਂ ਅਸੀਂ ਮੋਟਰ ਚਲਾਈ ਆ, ਕੰਮ ਆਏ ਆ ਯਾਰ।
ਕੀ ਕੰਮ ਆਇਆ?
ਪਾਣੀ ਲਈ ਜਾਂਦੇ ਸੀ ਰਾਤ ਨੂੰ।
ਲਈ
ਬਾਰੀ ਆ ਥੱਦੀ।
ਬਾਰੀ ਆ ਤੁਹਾਡੀ।
ਕਿਹੜੇ ਪੈਰ ਯਾਰ?
ਆ ਕੌਣ ਹੈ?
ਇੱਥੇ ਕੋਈ ਵੀ ਨਹੀਂ, ਕੋਈ ਵੀ ਜੋ ਹੈ ਹੀ ਨਹੀਂ ਕੋਈ, ਆਏ ਕਰ।
ਐਂ ਕਿਉਂ ਕਰੀ ਜਾਂਦਾ ਯਾਰ, ਤੂੰ ਪਰੇ ਹੋ। ਆ ਤੇਰੀ ਭੈਣ ਦਾ ਫੁੱਦਾ।
ਲੀੜੇ ਦੇ ਵਿੱਚ ਚਮਕਵੇਂ ਪਾਏ।
ਪ੍ਰੀਤੋ ਆ ਤੇਰੀ ਭੈਣ ਦੀ ਲੰਨ ਦੇ ਦਿਆਂ ਤੇਰੀ ਦੀ।
ਕਿੱਥੇ ਆ ਯਾਰ?
ਮਰ ਜਾਏਗਾ ਮੇਰਾ ਛਾਲਿਆ।
ਤੂੰ ਉਹ ਕੰਮ ਕਰ ਯਾਰ ਤਾਇਆ।
ਖੜ ਜਾ, ਇਹਦੀ ਮਾਂ ਦੇ ਨਾਲ ਭੈਣ ਦੀ ਲੰਨ ਤੇਰੀ ਦੀ।
ਮੈਂ ਤੈਨੂੰ ਦੱਸਾਂ, ਮੇਰੇ ਬਾਹਰ ਚੋਂ ਬਾਹਰ ਹੋ ਜਾ ਓਏ।
ਤੂੰ ਲੌੜਾ ਪੱਟ ਖੜ ਜਾ ਫੁੱਦੀ ਜਿਆ।
ਡਰਾਈਵਰ ਜੀ।
ਤਾਇਆ ਯਾਰ, ਇਹ ਤਾਂ ਆਕੜਦੇ ਆ ਲੈ ਯਾਰ।
ਜੋਰੇ ਧਮਕੀ ਦੇ ਦੇ, ਧਮਕੀ ਦੇ ਦੇ।
ਜਾ।
ਓ ਯਾਰ ਅਮਲ ਗਿਆ,
ਕਰ ਇਹ
ਬਾਹਰ ਹੋ ਜਾ।
ਲੈ ਤੇਰੀ ਲੰਨ ਤੇਰੀ ਦੀ।
ਇੱਧਰ ਵੀ ਮਾਰ।
ਮੈਂ ਤੈਨੂੰ ਕਹਤਾ ਇੱਥੋਂ ਬਾਹਰ ਹੁੰਨੀ।
ਹਾਂ।
ਬਾਹਰ ਚਲੋ।
ਕਿਵੇਂ ਬਾਹਰ ਹੋ ਜਾ?
ਸਾਥੋਂ
ਫੁੱਦੀ ਦਾ ਕਰਤਾ ਇੰਤਜ਼ਾਮ ਤੇਰਾ।
ਕਰਤਾ ਤਾਂ ਹੋ ਗਿਆ।
ਹਾਂ।
ਕਾਹਦਾ ਇੰਤਜ਼ਾਮ ਕਰਤਾ?
ਕਰਤਾ, ਦੇਖਦਾ ਤਾਂ ਜਾਈਂ ਤੂੰ।
ਕਾਹਦਾ ਕਰਤਾ?
ਬੇ ਬੰਤ, ਚੰਗਾ ਹੋ ਗਿਆ ਤੂੰ ਆ ਗਿਆ।
ਹੈਂ?
ਮੈਨੂੰ ਤੈਨੇ ਮਾਰ ਹੀ ਦਿੱਤੀ।
ਕਿਵੇਂ?
ਮੈਨੂੰ ਤੈਨੇ ਮਾਰ ਹੀ ਦਿੱਤੀ।
ਇੱਥੇ ਫਿਰ ਲੌੜਾ ਫੜਨ ਆਉਂਦੀ ਸੀ।
ਧੱਕੇ ਨਾਲ ਲੈ ਕੇ ਆਉਂਦਾ ਰਿਹਾ, ਧੱਕੇ ਨਾਲ।
ਜੱਟ ਨੂੰ
ਧੱਕੇ ਨਾਲ।
ਆ ਦੇਖ ਲੈ ਫੁੱਦੀ ਦਿਆ।
ਆ ਦੇਖ।
ਧੱਕੇ ਨਾਲ।
ਤੇਰਾ ਬਾਈ ਫੁੱਦੀ ਦੇ ਜੱਟ ਨੂੰ ਲੁੱਟ ਕੇ ਖਾ ਗਈ।
ਬਚਾ ਤਾਂ ਮੈਂ ਤਾਂ ਆ ਗਈ।
ਹਾਂ, ਫੁੱਦੀ ਦਾ ਕਹਿੰਦਾ ਸੀ ਨਾ ਰੁਪਈਏ ਦੇ ਨਾਲ ਖੜੀ ਆ ਜੱਟ ਨਾਲ।
ਖੜੀ ਆ ਲੈ।
ਹਾਂ।
ਨਾਲ ਪਾਈ ਕੇ ਹੁਣ ਮਰਵਾ ਕੇ ਹੁਣੀ ਬਦਲ ਗਈ ਓਏ।
ਹਾਂ। ਫੁੱਦੀ ਦੇ ਆ ਖੜੀ ਆ।
ਹਜੇ ਤਾਂ ਤੇਰੀ ਤੜਕੇ ਬੇਇੱਜ਼ਤੀ ਕਰੂੰ ਸੱਥ ਚ।
ਫੁੱਦੀ ਫੁੱਦੀ ਦਾ ਮੋਹਣੀਆਂ ਲਾਉਣਾ ਤੂੰ, ਮੋਹਣੀਆਂ ਤੀਵੀਆਂ ਤੇ।
ਸੱਥ ਚ।
ਮੈਂ ਭੈਣ ਚੋਦ ਮੋਹਣੀ ਦੀ।
ਹਾਂ ਹਾਂ।
ਤੜਕੇ ਕਰੂੰ ਗੱਲ, ਤੜਕੇ।
ਮੈਨੂੰ ਸਾਰਾ ਪਤਾ ਹੈ।
ਫੁੱਦੀ ਦੀ ਕਦੇ ਉਧਰ ਕਦੇ ਉਧਰ।
ਆ ਵੇਖ ਲੈ, ਕਰਾ ਲਈ
ਖਾ ਗਈ ਜੱਟ ਨੂੰ ਲੁੱਟ ਕੇ ਪੱਟ ਤਾ।
ਫੜ ਲੈ ਹੁਣ ਲੌੜਾ, ਥਾਪੀਆਂ ਆ ਕੇ ਆ ਆਉਂਦੀ ਆ ਜੱਟ ਦੀ ਮੋਟਰ ਤੇ।
ਧੱਕੇ ਨਾਲ ਲੈ ਕੇ ਆਉਂਦਾ ਰਿਹਾ, ਧੱਕੇ ਨਾਲ।
ਆ ਲੈ।
ਵੇਖ, ਸਾਰੀਆਂ ਫੋਟੋਆਂ ਪਈਆਂ ਨੰਗੀਆਂ।
ਆ ਫੜ ਲੈ ਫੋਟੋਆਂ।
ਫੋਟੋਆਂ।
ਹਾਂ।
ਤਾਂ ਖੁਸ਼ੀ ਹੋਵੇ
ਹਾਂ।
ਪਿੰਡ ਚ ਲਾ ਦੂੰ ਪਿੰਡ ਚ।
ਤੂੰ ਲੌੜਾ ਪਟਾ ਦੀ ਯਾਰ ਫੋਟੋਆਂ ਲਾ ਕੇ।
ਪੋਸਟਰ ਲਾਵਾਂਗੇ ਤੜਕੇ।
ਤੂੰ ਆਹ ਲੌੜਾ ਤੇ ਲਾ ਦੀ ਯਾਰ ਪੋਸਟਰ।
ਓਏ ਹੁਣ ਨਹੀਂ ਬਣਦਾ।
ਹਾਂ।
ਬਾਈ ਜਨਾਨੀਆਂ ਤੇ ਨਹੀਂ ਧੀ ਜਾਂਦਾ ਵਧੀਆ।
ਮੈਂ ਕੇਸ ਪਵਾਉਂ, ਕੇਸ।
ਦੀ ਤੂੰ ਮੋਹਣੀਆਂ ਲਵਾਉਂਦਾ ਫਿਰਦਾ, ਮੈਂ ਸਾਰਾ ਪਤਾ ਕਰ ਲਿਆ ਤੇਰਾ।
ਓਏ ਯਾਰ, ਕਿਹੜੀਆਂ ਮੋਹਣੀਆਂ ਲਵਾਈਆਂ ਯਾਰ?
ਹਾਂ, ਮੈਂ
ਹੁਣ ਤਾਂ ਭਾਈ ਕੁਛ ਕਹੀ।
ਲੈ ਕਰ ਗੱਲ ਨਿਬੇੜ।
ਜੋਰੇ ਧਮਕੀ ਦੇ ਦੇ, ਧਮਕੀ ਦੇ।
ਹਾਂ।
ਫਾਇਰ ਮਾਰਾਂਗੇ ਖੜਾ ਕੇ।
ਤੂੰ ਲੌੜੇ ਤੇ ਮਾਰ, ਆ ਤੇ ਮਾਰ ਫਾਇਰ, ਆ ਤੇ ਮਾਰ।
ਤੜਕੇ ਮੈਂ ਕੇਸ ਕਰੂੰ, ਕੇਸ।
ਲਾਵਾਂਗੇ।
ਥਾਣੇ ਜਾਊਂ, ਥਾਣੇ।
ਪਤਾ ਕਰ ਜਾ।
ਕੱਲੇ ਕੱਲੇ ਮੋੜ ਤੇ ਲਾਵਾਂਗੇ, ਚੁੱਪ ਕਰੋ ਡਰਾਈਵਰਾ।
ਹਾਂ।
ਪੁੱਛ।
ਮੈਂ ਥਾਣੇ ਜਾਊਂ ਤੜਕੇ ਥਾਣੇ।
ਹਾਂ।
ਧੱਕੇ ਨਾਲ ਲਿਆਉਂਦਾ ਰਿਹਾ ਮੈਨੂੰ।
ਪੁੱਛ ਲਾ ਕਿਹਦੀ ਬਣੂਗੀ।
ਧੱਕੇ ਨਾਲ ਲਿਆਉਂਦਾ ਰਿਹਾ ਮੈਨੂੰ।
ਅੱਛਾ ਤਾਇਆ, ਡਾਂਗ ਲਿਆਉਂਦਾ।
ਆ ਲਖੀਰ।
ਤੂੰ ਲਿਆ ਯਾਰ, ਲੌੜੇ ਤੇ ਮਾਰੀ ਡਾਂਗ ਮੇਰੇ।
ਜਾਂ ਤਾਂ ਤੂੰ ਫੁੱਦੀ ਰਗੇ ਦੀ ਹੋ ਜਾ, ਜਾਂ ਹੋ ਜਾ।
ਮੇਰੀ ਐ, ਤੇਰੀ ਕਿਵੇਂ ਹੋ ਜੂ?
ਧੱਕੇ ਨਾਲ, ਧੱਕੇ ਨਾਲ ਲਿਆਉਂਦਾ ਰਿਹਾ।
ਧੱਕੇ ਨਾਲ ਦੇਖਾਂ।
ਧੱਕੇ ਨਾਲ ਡਰਾ ਕੇ, ਡਰਾ ਕੇ।
ਹਾਂ, ਲੱਗ ਗਿਆ ਪਤਾ।
ਡਰਾ ਕੇ।
ਤੇਰੇ ਪਿੱਛੇ।
ਹਾਂ।
ਦੱਸ ਮੈਨੂੰ ਕੀ।
ਉਹ ਬਸ ਲੜਨਾ ਨਹੀਂ ਆਪਾਂ।
ਜਦੋਂ ਜਨਾਨੀ ਇਹਨਾਂ ਦੇ ਹੱਕ ਚ
ਹਾਂ।
ਹਾਂ, ਬਸ ਹੋ ਗਈ ਉਹ ਸਿੱਧੀ।
ਹਾਂ, ਹੈ ਮੇਰੀ ਹੱਕ ਚ ਕੀ ਐ?
ਉਹੀ ਬਦਲ ਗਈ।
ਕੋਈ ਤਾਂ ਸਿੱਧੇ ਹੀ ਕਹਿਦਾ ਗੱਲ ਆ।
ਤਾਇਆ, ਤੀਜੀ ਨੂੰ ਨਾ ਜਨਾਨੀਆਂ ਤੇ।
ਤੇਰੀ ਗੱਲ ਮੰਨ ਗਿਆ ਮੈਂ।
ਫੁੱਦੀ ਆ ਤੂੰ ਧੱਕੇ ਨਾਲ।
ਫਰਵਿਆ ਫਰਵਿਆ ਘੋਟੇ ਮੈਥੋਂ।
ਧੱਕੇ ਨਾਲ ਲਵਾ ਲਵਾ ਮੋਹਣੀਆਂ ਤੂੰ।
ਤੇਰੇ ਪਿੱਛੇ ਭੋਸੜੀ ਦੇ ਪਾਈਆ ਸ਼ਿਲਾਜੀਤ ਖਾ ਗਿਆ ਮੈਂ।
ਹਾਂ।
ਤੇਰੇ ਪਿੱਛੇ ਮੈਨੂੰ ਭਾਵੇਂ ਦੀ ਗਰਮਾਇਸ਼ ਹੋ ਜੇ।
ਹਾਂ, ਲਵਾ ਲਵਾ ਮੋਹਣੀਆਂ।
ਹੁਣ ਇਹਦੇ ਧੱਕ ਦੀ।
ਹਾਂ, ਹੁਣ ਇਹਦੇ ਲੈ ਲਾ।
ਕੋਈ ਨਹੀਂ।
ਯਾਰ ਇਹ ਜੱਟ।
ਚੱਲ ਬੰਤ, ਚੱਲ ਗਏ।
ਹਾਂ।
ਮੇਰੀ ਗੱਲ ਸੁਣ ਲੈ ਚੰਦ ਇੱਕ।
ਹਾਂ।
ਜੇ ਸਾਡੇ ਬਾਹਰ ਕੇ ਇੱਥੇ ਆ ਗਿਆ ਕੱਲ੍ਹ ਨੂੰ, ਜਾਂ ਕੋਈ ਹੋਰ ਕਿਸੇ ਨੂੰ ਸੁਨੇਹਾ ਦਿੰਦਾ ਇੱਥੇ ਆ ਗਿਆ, ਤੇ ਮੈਂ ਥਾਣੇ ਦਰਖਾਸਤ ਦੇ ਦੂੰਗੀ।
ਹਾਂ। ਹਾਂ।
ਬਸ ਉਹਦਾ ਸਪਰੇਅ ਪੀ।
ਲਾ ਲਾ ਤਾਵਾ।
ਯਾਰ ਤੇਰੇ ਬੂਹੇ ਤੇ ਮਰਨਗੇ, ਦੇਖੂਗਾ ਜਵਾਨਾਂ ਖੜ ਖੜ ਕੇ ਲੁੱਚ।
ਮਰੀ ਜਾਈਂ, ਲੱਖ ਮਰੀ ਮੇਰੇ ਕਨੀਓਂ।
ਸਪਰੇਅ ਪੀ ਲਾ, ਸਪਰੇਅ ਪੀ ਲਾ।
ਚੱਲ, ਚੱਲ ਗਏ ਬੰਤ।
ਹਾਂ, ਸਪਰੇਅ ਪੀ ਲਾ। ਆ ਜਾਂਦੀ ਐ ਨਾ ਜੱਟ ਨਾਲ, ਫੜ ਲਾ।
ਆ ਜਾ।
ਆ ਫੜ ਲਾ, ਆ ਜਾਂਦੀ ਐ।
ਉਹ ਫੁੱਦੀ ਦੇ ਕੈਦੋਂ।
ਹਾਂ।
ਆ ਜਾ ਚੌਰੇ।
ਆ ਫੜ ਲਾ, ਆ ਜਾਂਦੀ ਐ ਨਾ ਜੱਟ ਨਾਲ।
ਆ ਚੱਲ ਗਏ।
ਹਾਂ, ਉਹਦੇ ਮਾਰਦਾ ਸੀ ਥਾਪੀਆਂ, ਤੇਰੀ ਮਸ਼ੂਕ ਦੀ ਸਲਵਾਰ ਲੈ ਜਾ।
ਆ ਚੱਲ ਗਏ।
ਇਹ ਮਰਵਾ ਕੇ ਲੰਗੜੇ ਨੂੰ ਰਾਜੀ ਆ, ਪਤਾ ਨਹੀਂ ਚੋਟੀਆਂ ਨੂੰ ਕੋਈ ਕੰਧਾਲਾ ਵੱਡਾ ਜੀਂਦਾ।
ਆ ਜਾ।
ਹਾਂ।
ਚਲੋ,
ਆ ਚੱਲ ਗਏ।
ਆ ਜਾਂਦੀ ਆ, ਉਹਦੇ ਕਹਿੰਦਾ ਸਲਵਾਰ ਲੈ ਜਾ।
ਡਰਾਈਵਰਾ ਲਿਆ, ਤੇਰੇ ਤਾਏ ਨੂੰ ਲੜਨਾ ਪੈਣਾ।
ਤਾਇਆ ਦੇ ਓਏ।
ਉਹ ਤੂੰ ਪਰੇ ਵਗ ਜਾ, ਫੁੱਦੀ ਦੇ ਕਿਤੇ ਬਣਿਆ ਫਿਰਦਾ ਐ।
ਤੀਵੀਂ ਇਹਨਾਂ ਦੇ ਹੱਕ ਚ ਆਪਾਂ।
ਸਾਂਭ ਲੈ ਓਏ, ਮਰ ਜਾਏਗਾ ਮੈਥੋਂ ਨੂੰ, ਜਿਹੜਾ ਬਦਮਾਸ਼ ਲਿਆ ਤੂੰ।
ਆ ਚੱਲ ਗਏ ਬੰਤ, ਆ ਜਾ।
ਹਾਂ।
ਚੱਲ।
ਤੂੰ ਆ ਜਾਏਗਾ। ਹਾਂ।
ਆ ਜਾ।
ਹਾਂ, ਤੂੰ ਲੌੜਾ ਫੜ ਲਈ ਯਾਰ ਕਾਨੂੰਨ ਨਾਲ। ਹਾਂ।
ਆ ਜਾ ਡਰਾਈਵਰਾ।
ਕਾਨੂੰਨ ਨਾਲ।
ਚੱਲ ਪ੍ਰੀਤੋ।
ਆ ਚੱਲ।
ਡੈਡੀ ਮੇਰਾ।
ਤਾਇਆ ਆ ਜਾ ਯਾਰ।
ਆ ਚੱਲ ਗਏ।
ਓ ਤਾਇਆ।
ਨਿਬੜ ਲਈ, ਨਿਬੜ ਲਈ, ਕਿਤੇ ਮਰਜੀ ਨਿਬੜ ਲਈ। ਹਾਂ, ਆ ਜਾਂਦੀ ਆ, ਪਾ ਲਾ ਕੇ ਨਾਲ।
ਆ ਚੱਲ ਗਏ।
ਨਹੀਂ ਪਾਉਣਾ ਨਹੀਂ ਨਾਲ।
ਓ ਤਾਇਆ।
ਹਾਂ।
ਆਇਆ, ਆਪਾਂ ਬਾਬੇ ਕੋਲੇ ਵੀ ਜਾਣਾ।
ਇਹ ਤਾਂ ਇਹ ਤਾਂ ਮੇਰੀ ਬੰਤ ਤੂੰ ਉਮਰ ਵਧਾਤੀ।
ਛੱਡ ਕੇ ਆ ਕੇ।
ਕਾਹਦੀ ਖੜਾਦੀ ਫੁੱਦੀ ਦੀ ਖੜੀ।
ਧੱਕੇ ਨਾਲ ਲੈ ਕੇ ਆਉਂਦਾ ਰਿਹਾ ਮੈਨੂੰ।
ਲੈ ਕੇ ਆਉਂਦਾ।
ਮੈਨੂੰ ਪੁੱਛ ਨਾ ਕਿ ਮੇਰਾ ਮਨ ਨਹੀਂ ਲੱਗਦਾ।
ਛੱਡਿਆ ਕਿਉਂ ਸੀਗਾ ਮੇਰੇ ਤਾਏ ਨੂੰ?
ਕਿਹਨੂੰ?
ਇਹਨੂੰ ਭੜਕਦਾ।
ਮੈਨੂੰ ਕੀ ਪਤਾ, ਮੇਰੀ ਬੁੱਧੀ ਘੁੰਮ ਗਈ।
ਅੱਛਾ।
ਘੁੰਮ ਗਈ ਬੁੱਧੀ।
ਗੱਲਾਂ ਦੇਖ ਕਰਦੀ ਆ, ਲੁੱਚੀ ਐ।
ਆ ਕਿਵੇਂ ਆ ਗਈ?
ਹਾਂ।
ਲੁੱਚੀ ਆ, ਲੁੱਚੀ ਹੁੰਦੀ ਮੈਂ ਦੁਬਾਰੇ ਆਂਦੀ ਤੇਰੇ ਕੋਲੇ?
ਹਾਂ, ਆਉਂਦੀ ਦੁਬਾਰੇ ਤੇਰੇ ਕੋਲੇ।
ਲੈ ਤਾਇਆ, ਹੁਣ ਨਾ ਭਰਾਵਾ ਹੋ ਗਿਆ। ਆ ਗਿਆ ਤਾਇਆ ਮਗਰ।
ਹੈਂ?
ਮਗਰ ਫੇਰ।
ਤੇਰੀ ਉਹ ਭੈਣ ਦੀ।
ਤੇਰੀ ਉਹ ਭੈਣ, ਛੱਡ ਦੇ ਡਰਾਈਵਰਾ ਮੈਨੂੰ।
ਹਟਾ ਦੇ ਮੈਨੂੰ, ਹਟਾ ਦੇ।
ਦੀ ਰਿਆ।
ਹਟਾ ਦੇ ਇਹਨਾਂ ਨੂੰ।
ਮਰਵਾ ਦੇਂਗਾ ਓਏ ਤੂੰ। ਹਾਂ।
ਹਟਾ ਦੇ ਇਹਨਾਂ ਨੂੰ।
ਬਸ ਆਇਆ ਯਾਰ।
ਹਾਂ।
ਉਹ ਤਾਇਆ ਯਾਰ, ਬਸ ਇਹ ਲੜਦੇ
ਦੀ ਰਿਆ, ਤੂੰ ਮਗਰੋਂ ਚਿੰਬੜਦਾ ਹੈ।
ਉਹ ਬਸ ਜਨਾਨੀ ਪਿੱਛੇ ਲੜਦੇ ਨਹੀਂ ਹੁੰਦੇ, ਤੁਸੀਂ ਘਰੇ ਚੱਲੋ ਯਾਰ।
ਖੜਦਾ ਨਹੀਂ ਯਾਰ, ਹਜੇ ਵੀ ਦੇਖਦਾ ਮਗਰੋਂ ਆ ਚਿੰਬੜਦਾ ਹੈ।
ਸੱਟ ਫੇਟ ਵੱਜੂ ਯਾਰ।
ਹਾਂ ਹਾਂ, ਨਾ ਆ ਜਾ।
ਇਹ ਪ੍ਰੀਤੋ।
ਤੇਰੇ ਤਾਏ ਨੂੰ ਲਿਆ।
ਆ ਜਾ, ਆ ਜਾ, ਨਾਲ ਨਹੀਂ ਪਾਉਂਦਾ।
ਓਏ ਆ ਜਾ ਯਾਰ ਤਾਇਆ, ਚੱਲ ਗਏ ਯਾਰ।
ਹਾਂ।
ਉਹਨਾਂ ਨੇ ਡੱਕੇ ਆ ਨਸ਼ੇ ਦੇ, ਕਿਉਂ ਭਕਾਈ ਕਰੀ ਆ?
ਦੇਖ, ਬੰਦੇ ਤਾਂ ਦੇਖ ਲਿਆਉਂਦਾ ਨਾਲ।
ਪ੍ਰੀਤੋ।
ਹਾਂ।
ਤੂੰ ਹੁਣ ਸਿਆਣੀ ਬਣ ਜਾ।
ਨਾ ਸਿਆਣੀ ਬਣੂ, ਵੰਡ ਚ ਦੇ ਦੂੰ ਖੁੰਡਾ ਇਦੂ ਬਾਅਦ।
ਐਵੇਂ ਭੜਕਦਾ ਫਿਰਦਾ ਇਹਨੂੰ।
ਹਾਂ।
ਮਹੀਨਾ ਹੋ ਗਿਆ ਦੇਖਾ।
ਊਂ ਭਰਾਵਾ ਡਰਾਈਵਰਾ ਸਾਧ ਚੰਗਾ ਸੀ, ਇਹ ਮੈਂ ਗੱਲ ਮੰਨ ਗਿਆ।
ਰੋਟੀ ਨਹੀਂ ਖਾਧੀ ਵਿਚਾਰੇ ਨੇ।
ਮੈਂ ਤਾਂ ਅੱਧਾ ਹੋ ਗਿਆ ਯਾਰ ਡਰਾਈਵਰਾ, ਤੈਨੂੰ ਪਤਾ ਹੀ ਹੈ।
ਜੀ ਨਹੀਂ ਲੱਗਦਾ ਮੈਂ।
ਹੋਰ।
ਮੈਂ ਤਾਂ ਦੱਸ ਦਿੰਦਾ ਹਲੇ ਗੱਲ।
ਤੈਨੂੰ ਤਾਂ ਹੁਣ ਸਾਰੀ ਗੱਲ ਦੀ ਪਤਾ ਡਰਾਈਵਰਾ ਇਹਨਾਂ ਨੇ।
ਤਾਇਆ, ਮਾੜੀ ਕਰ ਗਈ ਓਏ ਅੱਜ।
ਪੱਟ ਤੇ ਜੋੜਾ ਜਮਾ ਪੱਟ ਤੇ ਮਾਰਿਆ ਗਿਆ ਮਜ਼ਾ ਗਰੀਬ।
ਮੈਂ ਤੈਨੂੰ ਤਾਇਆ ਪਹਿਲਾਂ ਆਖਿਆ ਸੀ ਵੀ ਤੀਵੀਂ ਤੇ ਇਤਬਾਰ ਨਾ ਕਰੀਂ ਕਦੇ ਵੀ।
ਤੇਰੀ ਗੱਲ ਸੱਚੀ, ਮੈਂ ਤਾਂ ਚਾਰ ਮਰਲੇ ਥਾਂ ਵੀ ਦੇ ਬੈਠਾ ਘਰ ਨੂੰ, ਵਾਹਣ ਚੋਂ ਚਾਰ ਮਰਲੇ ਕਟਾ ਤੇ।
ਬਹੁਤ ਮਾੜੀ ਕਰ ਗਈ ਤਾਇਆ।
ਇਹਦਾ ਕੋਈ ਇੰਤਜ਼ਾਮ ਕਰ ਜੋੜਿਆ, ਮੈਂ ਮਾਰਿਆ ਜਾਊਂ ਗਰੀਬ, ਨਾਲੇ ਘਰੋਂ ਕੁੱਟਣਗੇ ਮੈਨੂੰ।
ਕੋਈ ਗੱਲ ਨਹੀਂ ਤਾਇਆ, ਆਪਣੇ ਹੱਥ 'ਚ ਬੰਦਾ ਹੈਗਾ, ਇਹ ਤੇਰੇ ਹੀ ਲਿਆ ਕੇ ਦਿਖਾਊਂ ਤੀਵੀਂ।
ਫੇਰ ਤੈਨੂੰ ਮੰਨ ਜਾ ਪਾ ਓਏ ਤੇਰੇ ਝੋਟਿਆ।
ਅੱਜ ਤੈਨੂੰ ਜ਼ਬਾਨ ਦਿੰਨਾ ਤਾਇਆ, ਤੇਰੇ ਤੀਵੀਂ ਲਿਆ ਕੇ ਦਿਖਾਊਂ ਅੱਜ ਤੋਂ 4-5 ਦਿਨਾਂ ਨੂੰ।
ਜ਼ਬਾਨ ਕੀ ਭੈਣ ਦਾ ਲੰਨਾ, ਅੱਜ ਤੂੰ ਨਹੀਂ ਲੈਣ ਦਿੱਤੀ, ਪਿਆ ਪਵਾਇਆ ਕਰਾ ਤਾਂ ਕੇਰਾਂ ਤਾਂ ਕਰ ਲੈਂਦਾ ਮੈਂ, ਤੇਰਾ ਬੇੜਾ ਬਹਿ ਗਿਆ ਤੇਰਾ।
ਉਹ ਤਾਇਆ, ਐ ਟੈਨਸ਼ਨ ਕਰੋ ਨਾ, ਬਥੇਰੀ ਲੈਤੀ ਆ ਯਾਰ ਤੂੰ, ਉਹ ਦਿਨ ਥੋ ਜਿੱਥੇ ਨਜ਼ਾਰੇ ਲੈਂਦਾ ਸੀ ਓਏ।
ਨਜ਼ਾਰੇ ਤਾਂ ਲਏ ਆ, ਪਰ ਅੱਜ ਵਾਲੀ ਗੱਲ ਨਹੀਂ ਭੁੱਲਦੀ, ਦੋ ਵਾਰੀ ਡਗਿਆ ਤਾ ਤੂੰ, ਤੇਰਾ ਬੇੜਾ ਬਹਿ ਗਿਆ ਤੇਰਾ।
ਤਾਇਆ ਯਾਰ, ਮੈਂ ਚਾਹ ਪੁੱਛਣ ਆਇਆ ਸੀ।
ਮੇਰਾ ਸਾਲਿਆ ਪਾਪਾਂ ਦਾ ਅਧਿਕਾਰੀ ਆ, ਨਰਕਾਂ 'ਚ ਥਾਂ ਮਿਲੂ ਤੈਨੂੰ।
ਐਂ ਕਾਹਤੋਂ ਕਰਦਾ ਤਾਇਆ ਯਾਰ, ਸਰਾਪ ਨਾ ਦੇ ਯਾਰ ਤਾਇਆ ਯਾਰ।
ਮਾਰਤਾ ਭੈਣ ਚੋਦਿਆ, ਤੜਕੇ ਚੱਲ ਕਿਸੇ ਪਾਸੇ ਚੱਲ ਗਏ ਜਾਂ ਆਪਾਂ ਪਰਚਾ ਦਰਜ ਕਰਾ ਦਈਏ।
ਤਾਇਆ ਟੈਨਸ਼ਨ ਨਾ ਲੈ, ਮੇਰਾ ਵੱਡਾ ਭਾਈ ਵਕੀਲ ਹੈ।
ਹੋਰ ਯਾਰ, ਕਰਾ ਕੰਮ ਇਹ ਤਾਂ।
ਇਹਦਾ ਤਾਂ ਤੜਕੀ ਲੈ ਤਾਇਆ, ਪੱਕਾ ਪੈਂਚਰ ਤੱਕ ਲਾ ਦੂੰਗਾ।
ਰਗੜ ਤਾਂ ਆਪਾਂ ਹੁਣ ਵੀ ਦਿੰਦੇ ਹੋਣਾ ਸੀ, ਜਨਾਨੀ ਹੱਕ 'ਚ ਆਪਣੇ ਤੇ ਪਰਚਾ ਬਣ ਜਾਂਦਾ।
ਮੈਂ ਤਾਂ ਚੱਕ ਲਿਆ ਸੀ ਟੰਬਾ, ਮੈਂ ਤਾਂ ਤਿੰਨੇ ਵਲੇਟ ਦਿੰਦਾ, ਤੂੰ ਨਹੀਂ ਮੈਨੂੰ ਆਖਿਆ ਇੱਕ ਵਾਰੀ ਵੀ ਠੋਕ ਦੇ।
ਲੌੜਾ ਚੱਕ ਲਿਆ, ਮੈਨੂੰ ਐ ਸੀ ਭੈਣ ਦਾ ਲੰਨਾ ਤੂੰ ਮਰੇਗਾ ਕਾਤਲ, ਮੈਨੂੰ ਇਹ ਪਊ ਜਾਂਦੀ ਵਾਰ ਦਾ ਸੁਰਤ ਤੈਨੂੰ ਹੈ ਹੀ ਨਹੀਂ, ਲੌੜਾ ਚੱਕ ਲਿਆ ਟੰਬਾ।
ਸੁਰਤ ਨਹੀਂ ਤਾਇਆ, ਇੱਕ ਵਾਰੀ ਦੱਸਣਾ ਸੀ ਤੈਨੂੰ, ਨਾ ਵਲੇਟ ਕੇ ਦਿਖਾ ਆਂਦਾ ਤਿੰਨੇ ਦੇ ਤਿੰਨੇ, ਤੂੰ ਵੀ ਆਖਦਾ ਬਾਕੀ ਯਾਰ ਠੀਕ ਆ।
ਚੱਲ ਕੋਈ ਨਹੀਂ, ਹੁਣ ਗਾਂਹ ਦੀ ਬਣੀ ਨਿਮੇੜ ਗਏ ਆਪਾਂ ਤਾਂ, ਜਿਹੜੀ ਹੋਣ ਵਾਲੀ ਹੋ ਗਈ, ਗਾਂਹ ਨਾ ਗੱਲ ਕਰੀਂ, ਪਿੰਡ 'ਚ ਬੇਇੱਜ਼ਤੀ ਹੋ ਜੂ।
ਨਹੀਂ ਤਾਇਆ ਯਾਰ, ਪਹਿਲਾਂ ਕਿੰਨੀ ਕੁ ਗੱਲ ਕਰੀ
ਅਗਲਾ ਆਖੂ ਜਮਾਂ ਨਾਲ ਪਈ ਠਾ ਕੇ ਲੈ ਗਏ, ਜੱਗੋਂ ਤੇਰਵੀਂ ਹੋ ਗਈ।
ਯਾਰ ਪਹਿਲਾਂ ਤਾਂ ਕਿੰਨੀ ਗੱਲ ਕਰੀ ਆ ਤੇਰੀ ਯਾਰ ਮੈਂ।
ਇੱਕ ਤਾਂ ਡਰਾਈਵਰ ਇੱਕੋ ਨਾਲ ਸੀ ਭੈਣ ਦਾ ਲੰਨ ਛੱਟਿਆ ਜਾਂ ਜਵਾਕ ਜਾਂ ਇਹਨਾਂ ਨੇ ਭੈਣ ਦੇ ਲੌੜਿਆਂ ਨੇ ਜੇ ਕਿੱਥੋਂ ਲਾ ਕੇ ਲਿਆਉਂਦੇ ਉਹ ਠਾ ਕੇ।
ਐਂ ਕਰਦੇ ਆ ਤਾਇਆ।
ਹਾਂ।
ਆਪਣੀ ਰੱਖੀ ਇਹਨਾਂ ਨੇ CID।
CID ਰੱਖੀ ਆ।
ਤੇ ਆਪਾਂ ਇਹਨਾਂ ਤੇ ਲਾ ਦਿੰਦੇ ਆ ਬੰਦੇ।
ਬੰਦੇ ਬੰਦੇ ਲਾ ਲੈਂਦੇ ਆ।
ਤੇ ਇਹਨਾਂ ਦੀ ਆਪਾਂ ਬੁੰਡ ਕੁੱਟਦੇ ਆ।
ਪਹਿਲਾਂ ਤਾਂ ਇਹਨਾਂ ਨੂੰ ਕੁੱਟ ਪਏ, ਤੁਹਾਡੇ ਨੂੰ ਕੁੱਟ ਕੇ ਫੇਰ।
ਇਹਨਾਂ ਨੇ ਕੰਮ ਪੱਟਿਆ ਤਾਇਆ ਤੇਰਾ ਸਾਰਾ।
ਹੁਣ ਬੰਤ ਦਾ ਯਾਰ ਰੋਜ਼ ਮੈਨੂੰ ਲੜਕਰਿਆ ਮਾਰਿਆ ਕਰੂ, ਮੇਰਾ ਮਰਨ ਹੋ ਗਿਆ।
ਨਹੀਂ ਤਾਇਆ ਯਾਰ, ਟੈਨਸ਼ਨ ਨਾ ਲੈ ਯਾਰ ਤਾਇਆ, ਐਂ ਕਾਹਤੋਂ ਕਰਦਾ ਯਾਰ?
ਮਾਰ ਤੇ ਉਹ ਭੈਣ ਦੀ ਬੁੰਡ ਜਾਵੇ ਬੀੜੀਆਂ ਦੀ ਮੁਸ਼ਕਲ ਸਾਲਾ ਬੁੱਗੀ ਦਾ।
ਐਂ ਨਾ ਕਰ ਯਾਰ। ਉਹ ਬੀੜੀਆਂ ਦੀ ਕਾਹਨੂੰ ਤਾਇਆ ਯਾਰ, ਤੈਨੂੰ ਤਾਂ ਮੈਂ ਉਹ ਕਰਦਾ ਗਲੇ ਲਾਉਣਾ ਯਾਰ।
ਬਾਬਾ ਮੈਂ ਤਾਂ ਗਲੇ ਲਾਉਣ ਨੂੰ ਭੈਣ ਦਾ ਲੰਨਾ, ਮੈਂ ਤੈਨੂੰ ਮਰਗਤ ਹੋਈ ਆ।
ਨਹੀਂ ਯਾਰ ਤਾਇਆ, ਐਂ ਨਹੀਂ ਯਾਰ।
ਬਗਾਨੀ ਜਨਾਨੀ ਸੀ, ਬਾਕੀ ਬਾਕੀ ਭੈਣ ਦਾ ਫੁੱਦਾ ਜਾਵੇ, ਪਰੇ ਰਹਿ ਯਾਰ।
ਉਹ ਦਿਲ ਤਕੜਾ ਰੱਖਣਾ ਤਾਇਆ ਯਾਰ, ਐਂ ਕਾਹਤੋਂ ਕਰੀ ਜਵਾਕਾਂ ਵਾਂਗੂ ਯਾਰ ਤਾਇਆ।
ਤਾਕੜੇ ਆ ਭੈਣ ਦਾ ਲੰਨਾ ਕੀ ਘਰ ਵਾਲੀ ਕੋਲ ਜਾਪਾ ਵੀ ਮੈਨੂੰ ਛੋਰਾ ਠੀਕ।
ਬਸ ਵੇ ਵੱਧ ਕਮਾਰ ਭੈਣ ਦੀ ਲੰਨ ਨੇ ਠੋਕ ਦਾਂਗੇ ਤੜਕੇ।
ਗੱਲ ਤਾਂ ਇਹ ਵੀ ਨਾਲ ਪਈ ਠਾ ਕੇ ਲੈ ਗਏ।
ਜਦ ਕਿੱਡੀ ਗੱਲ ਆ ਤਾਇਆ, ਨਾਲ ਪਈ ਆਪਾਂ ਵਿੱਚੋਂ ਕਢਾ ਕੇ ਲੈ ਜਾਂਗੇ ਇੱਕ ਦਿਨ ਯਾਰ।
ਦੇਖਾਂਗੇ ਤਾਂ ਹੱਥ ਹਟਦੇ ਨਹੀਂ ਇਹਦੀ ਮਾਂ ਦੀ ਫੁੱਦੀ।
ਕੱਲ ਨੂੰ ਲੈ ਤਾਇਆ ਯਾਰ, ਬਾਹਲੇ ਦਿਨ ਪੈਣ ਹੀ ਨਹੀਂ ਦਿੰਦੇ ਆਪਾਂ, ਬਾਹਲੇ ਦਿਨ ਨਹੀਂ ਪੈਣ ਦਿੰਦੇ।
ਬਸ ਹੁਣ ਮੈਨੂੰ ਤੇਰੇ ਹੀ ਆਸਰਾ ਦੇਖ ਲੈ।
ਟੈਨਸ਼ਨ ਨਾ ਲੈ ਤਾਇਆ, ਮੈਂ ਖੜਾ ਤੇਰੇ ਨਾਲ, ਕੋਈ ਦਿੱਕਤ ਨਹੀਂ ਆਉਣ ਦਿੰਦਾ। ਕੱਲ ਨੂੰ ਆਪਾਂ ਚੱਲਦੇ ਆਂ ਥਾਣੇ।
ਮੈਂ ਚੱਲਾਂਗੇ ਚੜ੍ਹਨ ਦੇ ਦਿਨ।
ਠੀਕ ਹੈ ਵੀ ਸਾਡੀ ਮੋਟਰ ਤੇ ਆਈ ਸੀ ਨਜਾਇਜ਼ ਆ ਕੇ ਸਾਨੂੰ ਧੱਕਾ ਕਰਿਆ।
ਹਾਂ, ਵਾਰਦਾਤ ਨੂੰ ਅੰਜਾਮ ਦਿੱਤਾ ਸਾਡੀ ਮੋਟਰ ਤੇ।
ਹਾਂ, ਸਾਨੂੰ ਰਾਫਲ ਲੈ ਕੇ ਧਮਕੀ ਦੇ ਕੇ ਗਏ ਮਾਰਾਂਗੇ।
ਹਾਂ, ਲਿਖਾਵਾਂਗੇ ਪੰਜ ਚਾਰ ਬੰਦਿਆਂ ਦੇ ਨਾਂ।
ਅਸੀਂ ਲਾਉਂਦੇ ਸੀ ਪਾਣੀ ਮੋਟਰ ਤੇ, ਇਹਨਾਂ ਦਾ ਹੱਕ ਕੀ ਆਉਣ ਦਾ?
ਹਾਂ, ਸਹੀ ਗੱਲ ਆ, ਧਮਕੀ ਲੱਗੇ ਕਰਕੇ।
ਇਹਨਾਂ ਦਾ ਕਰਾਉਂਦੇ ਆ ਘੋਗਾ ਚਿੱਤ, ਜੁੱਲੀ ਬਿਸਤਰਾ ਇਕੱਠਾ ਕਰ ਦਾਂਗੇ ਤਾਇਆ ਯਾਰ, ਗੱਲ ਕਾਹਦੀ ਆ?
ਰੁਪਈਏ ਕਿੰਨੇ ਲੱਗ ਜਾਣ, ਵਕੀਲ ਨੂੰ ਕਹਿੰਦੇ ਠੋਕ ਦੇ ਮੰਜੀ।
ਆਪਣੇ ਹੀ ਵਕੀਲ ਆ ਯਾਰ, ਆਪਣੇ ਤੋਂ ਭੱਜੂ ਜਾਤਾ ਹੈ ਯਾਰ।
ਬਸ ਠੀਕ ਆ, ਬਸ ਠੀਕ ਆ। ਊਂ ਤਾਂ ਜੱਜ ਵੀ ਜਾਣਕਾਰ ਆ, ਮੇਰੀ ਭੂਆ ਦਾ ਪੋਤਾ ਜਿਹੜਾ ਕਹਾ ਹੁੰਦਾ ਨਾਨਾ।
ਬਸ ਠੀਕ ਆ ਤਾਇਆ, ਫਿਰ ਆਪਣੇ ਹਿਸਾਬ ਚ ਆ ਬੰਦੇ, ਆਪਾਂ ਨੂੰ ਕੀ ਦਿੱਕਤ ਆ ਯਾਰ। ਤੂੰ ਘਬਰਾ ਨਾ ਥੋੜਾ ਜਿਹਾ ਤੱਕਦਾ।
ਕੇਰਾਂ ਤਾਂ ਹੁੰਦੇ ਹੀ ਆ।
ਚੱਲ ਕੋਈ ਗੱਲ ਨਹੀਂ ਤਾਇਆ, ਮੈਨੂੰ ਵੀ ਪਤਾ ਯਾਰ ਬਹੁਤ ਮਾੜੀ ਹੋਈ ਆਪਣੇ ਨਾਲ ਅੱਜ। ਐਂ ਹੱਥ ਤੇਰੇ ਹੱਥ ਤਾਂ ਨਹੀਂ ਲੱਗਣ ਦਿੱਤਾ ਫਿਰ।
ਹੱਥ ਤਾਂ ਕੀ ਲੱਗਣ, ਆਏਂ ਤਾਂ ਤੈਨੂੰ ਮੰਨ ਗਿਆ ਮੈਂ ਡੰਗ,
ਖਰਾਬ ਆਇਆ ਅੱਗੇ ਅੱਗੇ ਦੋਨਾਂ ਦੇ ਮੈਂ।
ਆਏਂ ਤਾਂ ਤੈਨੂੰ ਮੰਨ।
ਉਹ ਤੀਵੀਂ ਭੈਣ ਚੋਦੀ ਦੀ ਆ ਪਤਾ ਦੋਨਾਂ ਨਹੀਂ ਲਾਈ ਸੀ।
ਚੱਲ ਕੋਈ ਨੀ ਭਰਾਵਾ, ਤੜਕੇ ਦੇਖਾਂਗੇ।
ਚੱਲ ਕੋਈ ਗੱਲ ਨਹੀਂ ਤਾਇਆ ਯਾਰ, ਅੱਜ ਦੀ ਰਾਤ ਤਾਂ ਨਿਗਾਹ।
ਚਾਹ ਚੂ ਬਣਾ ਲਿਆ ਭੈਣ ਦਾ ਲੰਡਾ, ਹੁਣ ਪਿਆ ਦੇ ਜਮਾਈਆ, ਉਦੋਂ ਬੁੰਡ ਚ ਲੈ ਗਿਆ, ਹੁਣ ਬਣਾ ਲਿਆ ਕੋਈ।
ਚੱਲ ਹੁਣ ਲਿਆਉਣਾ ਬਣਾ ਕੇ ਤਾਇਆ ਯਾਰ।
ਖੋ ਪਈ ਜਾਂਦੀ ਆ, ਚਾਹ ਪਿਆ ਦੇ ਤੱਤੀ ਤੱਤੀ।
ਚੱਲ ਤਾਇਆ ਲਿਆਉਣਾ ਬਣਾ ਕੇ ਚਾਹ ਮੈਂ ਕਰੀ ਜੀ ਤਿਆਰ ਕਰਦੇ ਤੈਨੂੰ, ਖਾ ਲੈ ਨਾਲੇ ਭੁੱਖੀ ਭਾਖੀ ਪੂਰਾ ਤਿਆਰ ਹੋ ਜਾ ਤੜਕੇ ਨੂੰ।
ਜਾਂ ਅੱਜ ਸੌਂਦੇ ਨਹੀਂ, ਅੱਜ ਕੱਟਾ ਕੱਟੀ ਕੱਢ ਕੇ ਹੀ ਸੌਵਾਂਗੇ।
ਕੱਟਾ ਕੱਚੀ ਕੱਢ ਕੇ ਸਵਾਂਗੇ, ਮੈਂ ਤਾਂ ਕਹਿੰਦਾ ਬੰਦੇ ਭੇਜਣੇ ਘਰੇ ਤੇ ਭੈਣ ਚੋਦਾਂ ਰਾਤ ਪਵਾ ਦਿੰਦੇ ਆ।
ਕੋਈ ਨੀ, ਤੂੰ ਚਾਹ ਲਿਆ ਕੇ ਨਾ, ਮੇਰੇ ਖੋ ਪਈ ਜਾਂਦੀ ਆ।
ਚੱਲ ਕੋਈ ਗੱਲ ਨਹੀਂ ਤਾਇਆ, ਘਬਰਾ ਨਾ, ਤਕੜਾ ਰਹਿ, ਮੈਂ ਚਾਹ ਲਿਆਉਣਾ ਮੈਂ ਕਰੀ ਜੀ ਬਣਾ ਕੇ।
ਲਿਆ ਲਿਆ।